ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਮੂਲੀ ਤੇ ਗੱਲ ਕਰਾਂਗੇ ਤੇ ਜਿਹੜੇ ਵੀਰਾਂ ਕੋਲੇ ਆਪਣੀਆਂ ਵੀਡੀਓ ਜਾਂਦੀਆਂ, ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਆਪਣੇ Facebook page ਨੂੰ ਵੀ ਹਰਵਿੰਦਰ ਸਿੰਘ ਦੇ ਨਾਮ ਤੇ ਚੱਲਦਾ ਹੋਇਆ, ਉਹਨੂੰ ਵੀ ਆਪਾਂ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਆਉਂਦੀਆਂ। ਆਪਾਂ ਸਬਜ਼ੀਆਂ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਹਾਂ ਤੇ ਆਪਾਂ ਸਬਜ਼ੀਆਂ ਦੀ ਜਾਣਕਾਰੀ ਦਿੰਦੇ ਹਾਂ ਤੇ ਆਪਣੀ ਆਪ ਖੁਦ ਦੀ ਸਬਜ਼ੀ ਦੀ ਕੀ ਪੋਜੀਸ਼ਨ ਹੈ, ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਆਪਾਂ ਜਿਹੜੀਆਂ ਮੂਲੀਆਂ ਹੈ, ਆਪਾਂ ਕਿਵੇਂ ਬਚਾਈਆਂ। ਆਪਣੇ ਮੂਲੀ ਖਰਾਬ ਬਹੁਤ ਘੱਟ ਹੋਈ ਆ। ਬਹੁਤੇ ਵੀਰਾਂ ਦੇ ਫੋਨ ਆਉਂਦੇ ਆ, ਫੋਟੋਆਂ ਆਉਂਦੀਆਂ, ਲੋਕਾਂ ਦੀਆਂ ਮੂਲੀਆਂ ਬਹੁਤ ਖਰਾਬ ਹੋ ਗਈਆਂ ਐਤਕੀਂ। ਮੀਂਹ ਬਹੁਤ ਪਿਆ, ਬਾਰਿਸ਼ ਦੇ ਕਾਰਨ ਆਪਣੀ ਮੂਲੀ ਤਕਰੀਬਨ 10 ਕੁ ਪੈਸੇ ਖਰਾਬ ਹੋਈ ਹੈ, ਬਾਕੀ 90% ਆਪਣੀ ਮੂਲੀ ਸਹੀ ਹੈ। ਜਿਹੜੀਆਂ ਮੂਲੀਆਂ ਆਪਣੀਆਂ ਖਰਾਬ ਵੀ ਹੋਈਆਂ ਦੇ ਵਿੱਚੋਂ ਰਿਕਵਰ ਕਰ ਰਹੀਆਂ ਵੀ ਉਹ ਖਰਾਬ ਨਹੀਂ ਹੋਈਆਂ, ਦੁਬਾਰੇ ਵਿਚਾਲੋਂ ਚੱਲ ਪਈਆਂ ਤੇ ਥੱਲਿਓਂ ਵੀ ਨਹੀਂ ਗਲੀ ਆਪਣੀ। ਆਪਾਂ ਕਿਹੜੀਆਂ ਕਿਹੜੀਆਂ ਸਪਰੇਆਂ ਕਰੀਆਂ, ਆਪਾਂ ਉਹਦੇ ਬਾਰੇ ਦੱਸਾਂਗੇ। ਦੋਸਤੋ, ਬਹੁਤੇ ਵੀਰੇ ਕਈ ਵੀ ਪੁੱਛਦੇ ਵੀ ਕੱਖਾਂ ਵਾਸਤੇ ਕਰਿਆ। ਕੱਖਾਂ ਤੇ ਆਪਾਂ ਵੈਸੇ ਕੋਈ ਨਹੀਂ ਕਰਿਆ, ਕੁਛ ਤਾਂ ਆਪਣੇ ਕੱਖ ਵੈਸੇ ਹੀ ਘੱਟ ਹੈ, ਆਪਾਂ ਬਦਲ ਕੇ ਥਾਂ ਲਾਉਂਦੇ ਹਾਂ। ਦੂਜੀ ਗੱਲ, ਆਪਾਂ ਕੱਖ ਕੱਢਦੇ ਰਹਿੰਦੇ ਹਾਂ, ਉਹ ਦਿਖਾ ਦੇ ਆਪਣਾ ਬੰਦਾ ਲੱਗਿਆ ਪਿਆ। ਅਸੀਂ ਵੀ ਤਿੰਨ ਚਾਰ ਜਣੇ ਆ, ਮੇਰਾ ਡੈਡੀ ਹੈ ਤੇ ਇੱਕ ਮੁੰਡਾ ਜਿਹੜਾ ਵੀਡੀਓ ਬਣਾ ਰਿਹਾ, ਇੱਕ ਲੱਗਿਆ ਪਿਆ, ਨਾਲ ਬੱਚਾ ਲੱਗਿਆ ਹੋਇਆ। ਇਹ ਆਪਾਂ ਸਾਰੇ ਜਾਣੇ ਕੱਖ ਕੱਢਦੇ ਰਹਿੰਦੇ ਹਾਂ ਵਾਰੀ ਵਾਰੀ ਤੇ ਇਹ ਹੱਥੀਂ ਕੱਢਣੇ ਪੈਂਦੇ ਤਕਰੀਬਨ ਸਾਰੇ ਕੱਖ, ਕਿਉਂ ਇਹ 'ਚ ਮੋਥਰਾ ਜਾਂ ਇੱਟ ਸੱਟ ਵਗੈਰਾ ਜਾਂ ਬਿੱਲੀ ਘਿਓ ਕਹਿੰਦੇ ਸਾਡੇ ਜਿਹੜੇ ਕੱਖ ਇਹ ਹੈ, ਇਹੀ ਹੁੰਦੇ ਆ। ਇਹਨਾਂ ਨੂੰ ਆਪਾਂ ਇਹ 'ਤੇ ਦਵਾਈ ਆਪਾਂ ਕੋਈ ਨਹੀਂ ਕਰ ਸਕਦੇ, ਠੀਕ ਹੈ। ਇਹ ਦਵਾਈ ਆਪਾਂ ਇਹ 'ਤੇ ਕੋਈ ਨਹੀਂ ਕਰਦੇ, ਆਪਾਂ ਹੱਥੀਂ ਕੱਢਣੇ ਪੈਂਦੇ, ਆਪਾਂ ਕੱਢਦੇ ਹਾਂ ਦੋ ਦੋ ਵਾਰੀ। ਆਪਾਂ ਇਹ ਤੋਂ ਪਹਿਲਾਂ ਕੱਖ ਇਹ 'ਚੋਂ ਕੱਢ ਚੁੱਕੇ ਹਾਂ। ਆਪਾਂ ਸਫਾਈ ਰੱਖਦੇ ਹਾਂ ਤਾਂ ਜੋ ਸਬਜ਼ੀ ਨੂੰ ਧੱਕਾ ਵੀ ਨਾ ਲੱਗੇ ਤੇ ਆਉਣ ਵਾਲੇ ਵਾਰ ਕੱਖਾਂ ਦੇ ਬੀਜ ਵੀ ਨਾ ਬਣੇ। ਤੇ ਆਪਣੀ ਮੂਲੀਆਂ ਜਿਹੜੀਆਂ ਬਹੁਤ ਵਧੀਆ ਚੱਲ ਰਹੀਆਂ ਤੇ ਆਉਣ ਵਾਲੇ 20 ਕੁ ਦਿਨਾਂ 'ਚ ਆਪਾਂ ਇਹਨਾਂ ਨੂੰ ਵੇਚਣ ਦੇ ਕਰੀਬ ਕਰ ਲਾਂਗੇ ਤੇ ਆਪਾਂ ਵੇਚਾਂਗੇ। ਕੀ ਡਿਟੇਲ ਆਉਂਦੀ, ਆਪਾਂ ਉਹਦੇ ਬਾਰੇ ਵੀ ਦੱਸਾਂਗੇ। ਹੁਣ ਆਪਾਂ ਦੋਸਤੋ ਇਹ 'ਚੋਂ ਇਹਦੀ ਰਿਕਵਰੀ ਵਾਸਤੇ ਆਪਾਂ ਦੋ ਤੋਂ ਤਿੰਨ ਸਪਰੇਆਂ ਕਰਤੀਆਂ। ਆਪਾਂ ਤੁਹਾਨੂੰ ਵਾਰੀ ਵਾਰੀ ਨਾਲ ਦੱਸਾਂਗੇ ਆਪਾਂ ਪਹਿਲਾਂ ਕਿਹੜੀ ਕਰੀ ਹੈ ਤੇ ਦੂਜੀ ਕਿਹੜੀ ਕਰੀ ਹੈ। ਪਹਿਲੀ ਸਪਰੇਅ ਆਪਾਂ ਕਰੀ ਸੀ ਜੀ ਟੈਬੂਕੋਨਾਜ਼ੋਲ ਪਲੱਸ ਸਲਫਰ, ਇਹ ਜਿਹੜੀ 65% ਚ ਆਉਂਦੀ ਹੈ। ਆਪਾਂ ਪਹਿਲਾਂ ਸਪਰੇਅ ਸਾਰਿਆਂ ਨਾਲੋਂ ਪਹਿਲਾਂ ਇਹਦੀ ਮਾਰੀ ਹੈ। ਇਹ ਮਾਰਨ ਤੋਂ ਬਾਅਦ ਆਪਾਂ ਦੂਜੇ ਦਿਨ, ਇੱਕ ਦਿਨ ਸੰਨ ਛੱਡ ਕੇ ਆਪਾਂ ਸਪਰੇਅ ਕਰਦੇ ਹਾਂ। ਆਪਾਂ ਘੱਟੋ ਘੱਟ ਦੋ ਤੋਂ ਤਿੰਨ ਸਪਰੇਆਂ ਮੀਂਹ ਦੇ ਵਿੱਚ ਵਿੱਚ ਆਪਾਂ ਕਰ ਗਏ ਤੇ ਦੂਜੀਆਂ ਸਪਰੇਆਂ ਵੀ ਦੱਸਦੇ ਹਾਂ ਆਪਾਂ ਕਿਹੜੀਆਂ ਕਿਹੜੀਆਂ ਕਰੀਆਂ। ਇੱਕ ਸਪਰੇਅ ਕਰੀ ਆਪਾਂ ਜਿੱਦੀ ਦੀ, ਇਹ 'ਚ ਕਪਤਾਨ ਪਲੱਸ ਹੈਗਜ਼ਾਕੋਨਾਜ਼ੋਲ ਆਉਂਦਾ। ਇਹ ਸਪਰੇਅ ਆਪਾਂ, ਇਹ ਵੀ ਫੰਗੀਸਾਈਡ ਹੈ। ਆਪਾਂ ਤਕਰੀਬਨ ਇੱਕੋ ਹੀ ਫੰਗੀਸਾਈਡ ਨਹੀਂ ਕਰਦੇ, ਆਪਾਂ ਬਦਲ ਬਦਲ ਕਰਦੇ ਰਹਿੰਦੇ ਹਾਂ, ਤਾਂ ਜੋ ਮੰਨ ਲਾ ਵੀ ਇੱਕ ਜਿਹੜਾ ਫੰਗੀਸਾਈਡ ਉਹ ਦੋ ਤਿੰਨ ਕਵਰ ਕਰਦਾ, ਤਾਂ ਜਦੋਂ ਆਪਾਂ ਬਦਲ ਕੇ ਕਰਾਂਗੇ ਉਹਦੇ ਨਾਲ ਆਪਾਂ ਨੂੰ ਰਿਜ਼ਲਟ ਬੈਸਟ ਮਿਲਦੇ ਆ। ਇੱਕ ਤੀਜਾ ਫੰਗੀਸਾਈਡ ਆਪਣੇ ਕੋਲੇ ਆਪਣਾ ਹੈਗਾ ਐਮੀ ਸਟਾਰ ਟੌਪ ਆ। ਅੱਡ ਅੱਡ ਕੰਪਨੀਆਂ ਦੀਆਂ ਦਵਾਈਆਂ ਆਉਂਦੀਆਂ, ਉਹ ਆਪਦੇ ਆਪਣੇ ਦੁਕਾਨ ਤੋਂ ਜਿਹੜੀ ਆਪਾਂ ਲਵਾਂਗੇ ਉਹ ਲੈ ਸਕਦੇ ਹਾਂ। ਤੇ ਆਪਾਂ ਇਹ ਤਿੰਨ ਦਵਾਈਆਂ ਕਰੀਆਂ ਤੇ ਤਿੰਨਾਂ ਦੇ ਆਪਾਂ ਨੂੰ ਬੈਸਟ ਰਿਜ਼ਲਟ ਮਿਲੇ ਆ ਤੇ ਆਪਾਂ ਸਾਰੀਆਂ ਮੂਲੀਆਂ ਨੂੰ ਰਿਕਵਰ ਕਰ ਚੁੱਕੇ ਹਾਂ। ਤੇ ਜਿਹੜੇ ਸੁੰਡੀ ਵਾਸਤੇ ਹੈ, ਇਹਨੂੰ ਸੁੰਡੀ ਵੀ ਤੇਲਾ ਵੀ ਆਉਂਦਾ, ਤੇਲੇ ਵਾਸਤੇ ਉਸੀਨ ਪਾਈ ਸੀ ਤੇ ਸੁੰਡੀ ਵਾਸਤੇ 1.9 ਜਿਹੜੀ ਆਉਂਦੀ ਹੈ ਆਪਾਂ ਉਹ ਕਰੀ ਸੀ ਤੇ ਆਪਣਾ ਰਿਜ਼ਲਟ ਤਕਰੀਬਨ ਬਹੁਤ ਵਧੀਆ ਰਿਹਾ ਹੈ। ਤੇ ਆਪਾਂ ਹੁਣ ਇਹ ਚੋਂ ਕੱਖ ਦੀ ਜਿਹੜੀ ਕੱਢ ਰਹੇ ਹਾਂ, ਤਾਂ ਇੱਕ ਦੇ ਦੋ ਦਿਨਾਂ 'ਚ ਆਪਾਂ ਕੱਖਾਂ ਦਾ ਸਾਰਾ ਕਲੀਅਰ ਕਰ ਦਾਂਗੇ ਤੇ ਤੁਹਾਨੂੰ ਦੁਬਾਰਾ ਇਹਦੀਆਂ ਫੋਟੋਆਂ ਵੀ ਪਾਵਾਂਗੇ ਇੱਕ ਦਿਨ 'ਚ ਤੇ ਆਪਾਂ ਵੀਡੀਓ ਵੀ ਪਾਵਾਂਗੇ, ਅੱਗੇ ਪਾਉਂਦੇ ਰਹਾਂਗੇ। ਜਿਹਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ। ਤੇ ਆਪਾਂ ਤੁਹਾਨੂੰ ਇੱਕ ਪਾਲਕ ਦਿਖਾਉਂਦੇ ਹਾਂ, ਆਪਾਂ ਪਾਲਕ ਵੀ ਕਰੀ ਹੈ। ਆਹ ਮਾੜਾ ਦਿਖਾ ਦੇ, ਪਾਲਕ ਵੀ ਦਿਖਾ ਦੇ।
ਤੇ ਪਾਲਕ ਆਪਣੀ ਵੇਚਣ ਦੇ ਲਾਇਕ ਹੋ ਗਈ। ਉਹਨੂੰ ਸੁੰਡੀ ਜ਼ਰੂਰ ਸੀਗੀ ਦੋਸਤੋ, ਤੇ ਪਾਲਕ ਦੇ ਲੈ ਚੱਲ ਪਾਲ, ਤੇ ਉਹ ਆਪਾਂ ਸੁੰਡੀ ਨੂੰ ਰਿਕਵਰ ਵੀ ਆਪਾਂ 1.9 ਨਹੀਂ ਕਰਿਆ, ਤੇ ਜਾਂ ਆਪਾਂ ਉਹ ਰਿਕਵਰ ਕਰ ਲਈ। ਹੁਣ ਆਪਣੀ ਪਾਲਕ ਆ ਜਿਹੜੀ ਉਹ ਵੇਚਣ ਦੇ ਲਾਇਕ ਹੋ ਗਈ। ਆਪਾਂ ਇੱਕ ਦਿਨ 'ਚ ਹੀ ਪਾਲਕ ਦਿਖਾ ਦੇ ਪਾਲ, ਆਪਾਂ ਵੇਚ ਦਿਆਂਗੇ ਬਾਹਲੀ ਉਹ ਕਰ। ਦਿਖਾ ਆਪਣੀ ਪਾਲਕ ਆ ਜੀ, ਇਹ ਆਪਾਂ ਇੱਕ ਦੋ ਦਿਨਾਂ 'ਚ ਵੇਚਣ ਦੇ ਉਹ ਕਰਾਂਗੇ। ਤੇ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਧੰਨਵਾਦ ਦੋਸਤੋ ਆਪਣੀ ਵੀਡੀਓ ਨੂੰ ਦੇਖਣ ਲਈ।